ਮਾਨ ਸਾਹਿਬ, ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ।
ਉਹਦੇ ਬਾਰੇ ਡਿਟੇਲ ਚ ਪਹਿਲਾਂ ਵੀ ਦੱਸ ਚੁੱਕੇ ਹਾਂ। ਆਉਣ ਵਾਲੇ ਦਿਨਾਂ 'ਚ ਆਮ ਲੋਕਾਂ ਨਾਲ ਮੀਟਿੰਗਾਂ ਵੀ ਹੋਣਗੀਆਂ।
ਸਰ, ਜਿਹੜੀ ਅੱਜ
ਆਮ ਲੋਕਾਂ ਨਾਲ ਮੀਟਿੰਗਾਂ ਹੋਣਗੀਆਂ, ਅਸੀਂ ਕੋਈ ਤਾਨਾਸ਼ਾਹੀ ਨਹੀਂ ਕਰਦੇ, ਠੀਕ ਹੈ ਨਾ? ਆਮ ਲੋਕਾਂ ਨਾਲ ਗੱਲ ਕਰਕੇ, ਕਿਸਾਨਾਂ ਨਾਲ ਗੱਲ ਕਰਕੇ, ਜਿਵੇਂ ਕਹਿਣਗੇ ਕਰਾਂਗੇ।
ਵੱਡਾ ਫੈਸਲਾ ਸਰਕਾਰ ਦਾ ਕਹਿ ਸਕਦੇ ਹਾਂ ਲੈਂਡ ਪੂਲਿੰਗ ਸਕੀਮ ਵਾਪਸ ਲੈਣ ਦਾ।
ਜਿਹੜਾ ਇਹ ਫੈਸਲਾ ਹੋਇਆ ਲੈਂਡ ਪੂਲਿੰਗ ਦਾ, ਇਹ ਕਿਸੇ ਨਾਲ ਧੱਕਾ ਨਹੀਂ ਹੋਇਆ। ਸਿਰ ਹਰੇਕ ਜਿੰਨੇ ਫਾਰਮਰ ਹੋਏ ਆ, ਸਭ ਦੀ ਸਹਿਮਤੀ ਬਣੀ, ਰਾਏ ਲਿੱਤੀ ਗਈ ਹੈ। ਜੇ ਦੇਖਿਓ ਤਾਂ ਚਲੋ ਸਰਕਾਰਾਂ ਨੇ ਪ੍ਰੋਟੈਸਟ ਤਾਂ ਕਰਨੀ ਹੁੰਦਾ ਹੈ ਵੀ ਕਿਸੇ 'ਚ ਫਾਰਮਰ ਦਾ ਫਾਇਦਾ ਹੁੰਦਾ, ਜਿਹੜੀ ਕਿਸਾਨੀ ਆਪਣੀ ਥੱਲੇ ਜਾ ਰਹੀ ਹੈ ਦਿਨੋਂ ਦਿਨ, ਇਹਦੇ ਵਿੱਚ ਕਿਵੇਂ ਫਾਇਦਾ ਹੋਊ ਕਿਸਾਨਾਂ ਦਾ। ਚਲੋ ਹਰੇਕ ਸਰਕਾਰ ਦਾ ਪੱਖ ਬਣਦਾ, ਉਹਨਾਂ ਨੇ ਪੱਖ ਜਾਣਿਆ ਵੀ ਕਿਸਾਨਾਂ ਦਾ। ਚਲੋ ਉਹ ਸਹਿਮਤੀ ਨਹੀਂ ਬਣੀ ਕਿਸਾਨਾਂ ਦੇ ਵਿੱਚ, ਤਕਰਾਰ ਯੂਨੀਅਨਾਂ ਨਾਲ ਵੀ ਹੋਇਆ, ਜੋ ਵੀ ਹੋਇਆ, ਸਭ ਨੇ ਆਪਦੇ ਸੁਝਾਅ ਦਿੱਤੇ ਸੀਐਮ ਸਾਹਿਬ ਨੂੰ। ਸੀਐਮ ਸਾਹਿਬ ਨੇ ਬੜੀ ਦਲੇਰਾਨਾ ਕਦਮ ਚੱਕਿਆ ਇਹਦੇ ਵਿੱਚ, ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਉਹਨੂੰ ਵੀ ਸੀਐਮ ਸਾਹਿਬ ਦਾ ਬਹੁਤ ਵੱਡਾ ਕਦਮ ਆ ਇਹ ਪੰਜਾਬੀਆਂ ਦੇ ਲਈ, ਉਹਨਾਂ ਦੇ ਹੱਕ ਵਿੱਚ ਖੜਨਾ। ਜਿਹੜੀ ਰਹੀ ਗੱਲ ਕਿਸਾਨਾਂ ਦੀ, ਉਹ ਦਿਨ ਰਾਤ ਕਿਸਾਨਾਂ ਬਾਰੇ ਸੋਚਦੇ।
ਦੇਖੋ ਸਰਦਾਰ ਭਗਵੰਤ ਮਾਨ ਜੀ, ਜੇ ਉਹ ਕਹਿੰਦੇ ਨਹੀਂ ਪਸੰਦ ਤੁਹਾਨੂੰ, ਤੁਸੀਂ ਜੇ ਇਹਦਾ ਵਿਰੋਧ ਕਰਦੇ ਹੋ, ਅਸੀਂ ਵਾਪਸ ਲੈ ਲੈਂਦੇ ਹਾਂ, ਸਾਨੂੰ ਕੋਈ ਲਾਲਚ ਨਹੀਂ ਹੈਗਾ, ਅਸੀਂ ਕੋਈ ਆਪਦੇ ਘਰ ਨਹੀਂ ਭਰਨੇ। ਬੇਦਾਗ ਸੀਐਮ ਸਾਹਿਬ ਨੇ ਬਿਲਕੁਲ 1 ਰੁਪਈਆ ਦਾ ਕੋਈ ਇਹਨਾਂ ਤੇ ਇਲਜ਼ਾਮ ਨਹੀਂ ਲਾ ਸਕਦਾ। ਜਿਹੜੀ Aam Aadmi Party ਦੀ ਸਰਕਾਰ ਆ, ਪਹਿਲੀਆਂ ਸਰਕਾਰਾਂ ਨੇ ਪਬਲਿਕ ਨੂੰ, ਲੋਕਾਂ ਨੂੰ ਕੁੱਟਿਆ ਤੇ ਲੁੱਟਿਆ।
ਅਸੀਂ ਬੜੇ ਖੁਸ਼ ਹਾਂ ਤੇ ਅਸੀਂ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ ਕਿ ਉਹਨਾਂ ਬਿਲਕੁਲ ਸਹੀ ਸਮੇਂ ਤੇ ਇਹ ਜਿਹੜਾ ਫੈਸਲਾ ਲਿਆ ਹੈ।
ਉਹ ਚ ਜਿਹੜੀ ਪਾਲਿਸੀ ਉਹਨਾਂ ਵਾਪਸ ਲਈ ਬਹੁਤ ਵਧੀਆ ਵਾ।
ਤੁਸੀਂ ਲਮਕਾਇਆ ਨਹੀਂ, 2 ਸਾਲ ਨਹੀਂ ਲਾਏ, ਲੋਕਾਂ ਨੂੰ ਰਵਾਇਆ ਨਹੀਂ, ਧਰਨੇ ਨਹੀਂ ਦੇਣੇ ਪਏ ਤੇ ਤੁਸੀਂ ਸਾਡੀ ਗੱਲ ਮੰਨੀ ਆ।